ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ ਤੁਹਾਨੂੰ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ ਕਰਦੇ ਹਾਂ। ਤੇ ਬਾਕੀ ਅੱਜ ਹੋਏ ਹੋਏ ਨੇ ਫੇਰ ਬੱਦਲ, ਕਾਫੀ ਮੀਂਹ ਪੈ ਨਹੀਂ ਰਿਹਾ ਤੇ ਕਾਫੀ ਟਾਈਮ ਤੋਂ ਮੀਂਹ ਆਪਣੇ ਪਿਆ ਹੀ ਨਹੀਂ ਹੈਗਾ ਬਿਲਕੁਲ ਵੀ। ਚਲੋ ਊਂ ਬੱਦਲਾਂ ਦੇ ਨਾਲ ਵੀ ਚਲੋ ਮੌਸਮ ਠੀਕ ਹੈ, ਵਧੀਆ ਠੰਡਾ, ਗਰਮੀ ਤੋਂ ਰਾਹਤ ਹੈਗੀ। ਤੇ ਬਾਕੀ ਮਿਲਦੇ ਹਾਂ ਜੀ ਦਿਨੇ ਅੱਜ ਨਵੇਂ ਬਲੌਗ ਦੇ ਵਿੱਚ ਤੇ ਦੇਖਦੇ ਹਾਂਗੇ ਆਪਣੇ ਅੱਜ ਕੀ ਕੀ ਸ਼ਡਿਊਲ ਹੈ। ਤੇ ਵੈਸੇ ਅੱਜ ਇਰਾਦਾ ਹੈਗਾ ਧੂਰੀ ਜਾਣ ਦਾ, ਕਿਉਂਕਿ ਆਪਾਂ ਨੇ ਅੱਜ ਗਾਣੇ ਦੀ ਕਰਕੇ ਆਉਣੀ ਨੇ ਡਬਿੰਗ ਤੇ ਹੁਣ ਗਲਾ ਬਿਲਕੁਲ ਠੀਕ ਹੈਗਾ। ਤੇ ਜੇ ਅੱਜ ਬਾਈ ਨੂੰ ਹੁਣ ਫੋਨ ਕਰਕੇ ਪੁੱਛਾਂਗੇ ਦਿਨੇ, ਜੇ ਉਹ ਹੋਏ ਘਰ ਤਾਂ ਜ਼ਰੂਰ ਆਪਾਂ ਡਬਿੰਗ ਕਰਕੇ ਆਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਉੱਥੇ ਦਾ ਮਾਹੌਲ। ਤੇ ਬਾਕੀ ਮਿਲਦੇ ਹਾਂ ਜੀ ਦਿਨੇ, ਦੇਖਦੇ ਹਾਂ।
ਅੱਜ ਫੇਰ ਮੌਸਮ ਬਹੁਤ ਸੋਹਣਾ ਹੈਗਾ ਜੀ, ਹਵਾ ਚੱਲਦੀ ਹੈ। ਦੇਖੋ ਝੰਡਾ ਕਿੰਨਾ ਸੋਹਣਾ ਲੱਗ ਰਿਹਾ, ਕਿਸੇ ਦੇ ਘਰ ਤੇ ਲੱਗਿਆ ਹੋਇਆ ਹੈ ਆਪਣੇ ਗੁਆਂਢ ਹੀ। ਤੇ ਬੱਦਲ ਜਿਹੇ ਹੋਏ ਵੇ ਨੇ ਤੇ ਹਵਾ ਚੱਲਦੀ ਹੈ। ਅੱਜ ਦੁਕਾਨ ਦੇ ਵਿੱਚ ਪੱਖਾ ਲਾਉਣ ਦੀ ਜ਼ਰੂਰਤ ਨਹੀਂ, ਬਿਨਾਂ ਪੱਖੇ ਤੋਂ ਹਵਾ ਆ ਰਹੀ ਹੈ ਦੋਏ ਬਾਰਾਂ ਚ ਦੀ, ਬਹੁਤ ਸੋਹਣੀ।
ਲਓ ਜੀ, ਆਪਾਂ ਹੁਣ ਬੈਠੇ ਤੇ ਵਿਹਲੇ, ਸੋਚਿਆ ਚਲੋ ਆਪਾਂ ਕਰ ਦਈਏ ਨਾਮ ਅਨਾਉਂਸ ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਪਿਆਰੇ ਪਿਆਰੇ ਕਮੈਂਟ। ਸਭ ਤੋਂ ਪਹਿਲਾਂ ਗਰੇਵਾਲ ਪੰਜਾਬੀ ਟਰੈਵਲ ਵਾਲਾ ਵੀਰਾ, ਉਹਨਾਂ ਦੇ ਕਮੈਂਟ ਆਏ ਨੇ ਦੋ ਤਿੰਨ ਬਹੁਤ ਸੋਹਣੇ ਸੋਹਣੇ। ਤੇ ਧੰਨਵਾਦ ਵੀਰੇ, ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਬਲੌਗ ਦੇਖਦੇ ਹੋ, ਬਹੁਤ ਵਧੀਆ ਲੱਗਦਾ ਹੈ। ਤੇ ਤੁਹਾਡੇ ਬਲੌਗ ਵੀ ਬਹੁਤ ਸੋਹਣੇ ਹੁੰਦੇ ਨੇ ਤੇ ਵੀਰੇ ਦੇ ਬਲੌਗ ਵੀ ਤੁਸੀਂ ਜ਼ਰੂਰ ਦੇਖਿਆ ਕਰੋ ਤੇ ਬਹੁਤ ਸੋਹਣੇ ਸੋਹਣੇ ਬਲੌਗ ਬਣਾਉਂਦਾ ਹੈਗਾ ਬਾਈ। ਤੇ ਦੂਸਰਾ ਕਮੈਂਟ ਆਏਗਾ ਜੀ ਭੈਣ ਬਲਜੀਤ ਕੌਰ, ਉਹਨਾਂ ਦੇ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਆਉਂਦੇ ਨੇ, ਹਰ ਰੋਜ਼ ਬਲੌਗ ਦੇਖਦੇ ਨੇ ਤੇ ਵਧੀਆ ਲੱਗਦਾ ਹੈਗਾ। ਤੇ ਇੱਦਾਂ ਹੀ ਤੁਸੀਂ ਹਰ ਰੋਜ਼ ਮੈਨੂੰ ਮੈਨੂੰ ਐਪਰੀਸ਼ੀਏਟ ਕਰਿਆ ਕਰੋ ਤੇ ਬਲੌਗ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਕਮੈਂਟ ਕਰਦੇ ਹੋ ਤਾਂ ਬਹੁਤ ਖੁਸ਼ੀ ਹੁੰਦੀ ਹੈਗੀ, ਬਹੁਤ ਵਧੀਆ ਲੱਗਦਾ ਤੁਹਾਡੇ ਵਿਚਾਰ ਸੁਣ ਕੇ ਹੈ ਨਾ, ਤੁਹਾਡੇ ਕਮੈਂਟ ਪੜ੍ਹ ਕੇ ਬਹੁਤ ਵਧੀਆ ਲੱਗਦਾ ਹੈਗਾ। ਤੇ ਤੀਜਾ ਕਮੈਂਟ ਆਏਗਾ ਜੀ ਰੁਪਿੰਦਰ ਢਿੱਲੋਂ, ਉਹਨਾਂ ਨੇ ਮਜ਼ਾਕ ਵਾਲੇ ਕਮੈਂਟ ਹੀ ਕਰ ਦਿੰਦੇ ਨੇ, ਕਹਿੰਦੇ ਮੀਂਹ ਪੈਣ ਦੇ ਦਿਆ ਕਰ, ਤੂੰ ਬੱਦਲ ਨਹੀਂ ਆਉਣ ਦਿੰਦਾ, ਕੈਮਰਾ ਲੈ ਕੇ ਚੱਲ ਪੈਂਦਾ। ਤੇ ਚਲੋ ਕੋਈ ਗੱਲ ਨਹੀਂ ਵੀਰੇ, ਉਹ ਤਾਂ ਆਪਾਂ ਆਪਦੇ ਜਿੰਨੇ ਵੀ ਦੂਰੋਂ ਨੇੜਿਓਂ ਬਲੌਗ ਦੇਖਦੇ ਉਹਨਾਂ ਨੂੰ ਆਪਦੇ ਹੈ ਨਾ ਏਰੀਏ ਦਾ ਮੌਸਮ ਦੱਸ ਦਿੰਦੇ ਹਾਂ ਵੀ ਅੱਜ ਇੱਦਾਂ ਦਾ। ਤੇ ਬਾਕੀ ਮੇਰੇ 'ਚ ਇੰਨੀ ਕੋਈ ਸ਼ਕਤੀ ਨਹੀਂ ਹੈਗੀ ਵੀ ਮੈਂ ਰੱਬ ਨੂੰ ਰੋਕ ਸਕਾਂ ਵੀ ਤੂੰ ਮੀਂਹ ਨਾ ਪਾ ਨਾ। ਤੇ ਉਹ ਤਾਂ ਜਦੋਂ ਵੀ ਮੀਂਹ ਪਾਉਣਾ ਉਹਨੇ ਪਾਊਗਾ, ਜ਼ਰੂਰ ਪਾਊਗਾ। ਤੇ ਕੋਈ ਗੱਲ ਨਹੀਂ, ਆਪਣੀ ਵੀ ਵਾਰੀ ਆਊਗੀ। ਪਹਿਲਾਂ ਆਪਣੇ ਪੈ ਗਏ, ਹੁਣ ਨਹੀਂ ਪਿਆ, ਅਤੇ ਕੋਈ ਚੱਕਰ ਨਹੀਂ, ਆਜੂ ਆਪਣੀ ਵਾਰੀ ਜਲਦੀ ਅਤੇ ਮੀਂਹ ਜ਼ਰੂਰ ਪਊਗਾ। ਅਤੇ ਹੁਣ ਵੀ ਲੱਗ ਤਾਂ ਇੱਦਾਂ ਰਿਹਾ ਵੀ ਮੀਂਹ ਬਿਲਕੁਲ ਤਿਆਰੀ ਦੇ ਵਿੱਚ ਹੁੰਦਾ, ਜਿਵੇਂ ਇੰਨਾ ਬੱਦਲ ਹੋਇਆ ਹੋਇਆ ਅਤੇ ਹਵਾ ਚੱਲਦੀ ਆ, ਬਹੁਤ ਘੈਂਟ ਮੌਸਮ ਬਣਿਆ ਹੋਇਆ ਬਾਹਰ। ਅਤੇ ਪਾਊਗਾ ਜ਼ਰੂਰ ਰੱਬ ਮੀਂਹ, ਆਪਣੇ ਵੀ ਪਾਊਗਾ, ਆਪਣੀ ਵੀ ਸੁਣੂਗਾ। ਅਤੇ ਤੁਸੀਂ ਚਿੰਤਾ ਨਾ ਕਰੋ, ਮੇਰੇ ਰੋਕੇ ਤੋਂ ਨਹੀਂ ਰੁਕਦਾ ਅਤੇ ਨਾ ਆਪਾਂ ਰੋਕੀਏ ਅਤੇ ਨਾ ਰੱਬ ਕਿਸੇ ਦੇ ਰੋਕੇ ਤੋਂ ਰੋਕੇ, ਕਿਉਂਕਿ ਉਹ ਸਰਬ ਸ਼ਕਤੀਮਾਨ ਹੈ ਨਾ, ਉਹਨੇ ਸਾਰਾ ਕੁਛ ਕਰਨਾ ਜੋ ਵੀ ਕਰਨਾ। ਅਤੇ ਕੋਈ ਨਾ, ਤੁਸੀਂ ਚਿੰਤਾ ਨਾ ਕਰੋ ਅਤੇ ਜ਼ਰੂਰ ਮੀਂਹ ਪਊਗਾ। ਪਰ ਇੱਕ ਐਂ ਕਰ ਲਓ, ਜੇ ਮੀਂਹ ਪਿਆ ਤਾਂ ਰੁਪਿੰਦਰ ਢਿੱਲੋਂ ਨੂੰ ਬੇਨਤੀ ਹੈ ਵੀ ਪਾਰਟੀ ਜ਼ਰੂਰ ਕਰਨੀ ਪਊ ਫਿਰ ਉਸ ਦਿਨ, ਚਾਹੇ ਗੁਲਗੁਲੇ ਪਕਾ ਕੇ ਘਰੇ ਕਰ ਲਿਓ, ਸਾਨੂੰ ਜ਼ਰੂਰ ਬੁਲਾ ਲਿਓ। ਅਤੇ ਚਲੋ ਜੀ, ਹਾਸੀ ਮਜ਼ਾਕ ਹੈ ਨਾ। ਅਤੇ ਧੰਨਵਾਦ ਬਾਈ, ਤੁਸੀਂ ਕਮੈਂਟ ਕਰਦੇ ਹੋ, ਬਲੌਗ ਦੇਖਦੇ ਹੋ, ਵਧੀਆ ਲੱਗਦਾ। ਅਤੇ ਇੱਦਾਂ ਹੀ ਬਲੌਗ ਦੇਖਦੇ ਰਹੋ, ਕਮੈਂਟ ਕਰਦੇ ਰਹੋ, ਹਾਸਾ ਠੱਠਾ ਕਰਦੇ ਰਹੋ, ਜ਼ਰੂਰੀ ਹੈ ਵੀ ਜ਼ਿੰਦਗੀ ਦੇ ਵਿੱਚ। ਅਤੇ ਵਧੀਆ ਲੱਗਦਾ ਜਦੋਂ ਕਮੈਂਟ ਆਉਂਦੇ ਨੇ, ਪੜ੍ਹਦੇ ਹਾਂ ਉਹਨਾਂ ਨੂੰ ਹੈ ਨਾ, ਉਹਨਾਂ ਦੇ ਰਿਪਲਾਈ ਕਰਦੇ ਹਾਂ, ਉਹਨਾਂ ਨੂੰ ਦੇ ਨਾਮ ਅਨਾਉਂਸ ਕਰਦੇ ਹਾਂ, ਫੋਟੋਆਂ ਦਿਖਾਉਂਦੇ ਹਾਂ, ਤਾਂ ਮੈਨੂੰ ਤਾਂ ਇਸੇ ਦੇ ਵਿੱਚ ਬਹੁਤ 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 ਖੁਸ਼ੀ ਹੁੰਦੀ ਹੈ। ਅਤੇ ਬਾਕੀ ਚਲੋ ਗਰਮੀ ਜਿਹੜੀ ਹੈ ਨਾ, ਗਰਮੀ ਦਾ ਵੀ ਆਪਾਂ ਨੂੰ ਜੇ ਆਪਾਂ ਸੋਚਾਂਗੇ ਵੀ ਹੈ ਨਾ ਸਰਦੀ ਰਹੇ ਉਹ ਵੀ ਠੀਕ ਨਹੀਂ, ਜੇ ਗਰਮੀ ਹੈ ਤਾਂ ਆਪਾਂ ਨੂੰ ਗਰਮੀ ਦਾ ਵੀ ਆਨੰਦ ਲੈਣਾ ਚਾਹੀਦਾ ਹੈ ਨਾ, ਅਤੇ ਉਹਨੂੰ ਵੀ ਹੱਸ ਕੇ ਮਾਣਨਾ ਚਾਹੀਦਾ, ਕਿਉਂ ਇਹ ਰੁੱਤ ਜਿਹੜੀ ਰੁੱਤਾਂ ਨੇ ਰੁੱਤਾਂ ਦੇ ਹਿਸਾਬ 'ਤੇ ਆਉਣਾ ਹੀ ਆਉਣਾ। ਅਤੇ ਜਦੋਂ ਸਰਦੀ ਹੁੰਦੀ ਉਦੋਂ ਸਰਦੀਆਂ ਦੇ ਆਨੰਦ ਆਪਾਂ ਮਾਣਦੇ ਹਾਂ। ਅਤੇ ਵਿੱਚ ਲੋਕ ਨੇ ਜਿਨ੍ਹਾਂ ਤੋਂ ਜਰ ਜ਼ਿਆਦਾ ਗਰਮੀ ਨਹੀਂ ਝੱਲੀ ਜਾਂਦੀ ਅਤੇ ਵਿੱਚ ਨੇ ਜਿਨ੍ਹਾਂ ਤੋਂ ਜ਼ਿਆਦਾ ਸਰਦੀ ਨਹੀਂ ਝੱਲੀ ਜਾਂਦੀ, ਅਤੇ ਵਿੱਚ ਮੇਰੇ ਵਰਗੇ ਨੇ ਜਿਨ੍ਹਾਂ ਤੋਂ ਨਾ ਜ਼ਿਆਦਾ ਗਰਮੀ ਝੱਲੀ ਜਾਂਦੀ ਹੈ ਨਾ ਜ਼ਿਆਦਾ ਸਰਦੀ। ਅਤੇ ਬਸ ਇੱਦਾਂ ਹੀ ਰਲਵੇਂ ਮਿਲਵਾਂ ਮੌਸਮ ਜਿਹਾ ਹੁੰਦਾ ਜਿਹੜਾ, ਉਹ ਵਧੀਆ ਲੱਗਦਾ। ਅਤੇ ਜਦੋਂ ਜ਼ਿਆਦਾ ਸਰਦੀ ਹੁੰਦੀ ਉਦੋਂ ਵੀ ਮੈਨੂੰ ਬਹੁਤ ਮੁਸ਼ਕਿਲ ਹੋ ਜਾਂਦੀ ਹੈ, ਇੰਨੀ ਠੰਡ ਮੇਰੇ ਤੋਂ ਝੱਲੀ ਨਹੀਂ ਜਾਂਦੀ, ਅਤੇ ਜਦੋਂ ਜ਼ਿਆਦਾ ਗਰਮੀ ਹੁੰਦੀ ਉਦੋਂ ਵੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਉਸ ਦਿਨ ਫਿਰ ਮੈਂ ਬਲੌਗ ਦੇ ਵਿੱਚ ਵੀ ਹਾਏ ਬੂ ਹਾਏ ਬੂ ਕਰਕੇ <laughs> ਬਲੌਗ ਬਣਾਉਂਦਾ ਹੁੰਦਾ। ਅਤੇ ਚਲੋ ਜੋ ਵੀ ਰੁੱਤਾਂ ਨੇ ਨਾ ਆਪਾਂ ਨੂੰ ਹੈ ਨਾ ਮੰਨਣੀਆਂ ਪੈਣਗੀਆਂ, ਇਹਨਾਂ ਨੂੰ ਕੱਟਣਾ ਹੀ ਪੈਣਾ। ਜਿਵੇਂ ਦੁੱਖ ਅਤੇ ਸੁੱਖ ਆਪਾਂ ਕੱਟਦੇ ਹਾਂ, ਉਵੇਂ ਆਪਾਂ ਨੂੰ ਗਰਮੀ ਸਰਦੀ ਇਹ ਵੀ ਕੱਟਣੀ ਪੈਂਦੀ ਹੈ। ਅਤੇ ਬਸ ਇਹੀ ਬੇਨਤੀ ਹੈ ਜੀ ਵੀ ਵੱਧ ਤੋਂ ਵੱਧ ਰੁੱਖ ਲਗਾਓ ਹੈ ਨਾ, ਪੁਰਾਣੇ ਰੁੱਖਾਂ ਨੂੰ ਪੱਟੋ ਨਾ, ਵਧੀਆ ਵਧੀਆ ਹੋਰ ਰੁੱਖ ਲਗਾਓ। ਆਪਾਂ ਵੀ ਆਪਣੇ ਪੰਜਾਬ ਨੂੰ ਹਰਿਆ ਭਰਿਆ ਕਰੀਏ। ਜਿਵੇਂ ਹੁਣ ਬਾਹਰ ਸ਼ਿਮਲੇ, ਕੁੱਲੂ ਮਨਾਲੀ ਘੁੰਮਣ ਜਾਂਦੇ ਨੇ ਲੋਕ ਹੈ ਨਾ, ਕਹਿੰਦੇ ਨੇ ਉੱਧਰ ਹਰਿਆਲੀ ਜ਼ਿਆਦਾ, ਅਤੇ ਆਪਾਂ ਆਪਣੇ ਪੰਜਾਬ ਦੇ ਵਿੱਚ ਹੀ ਹਰਿਆਲੀ ਬਣਾਈਏ ਅਤੇ ਆਪਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਹੀ ਨਾ ਪਵੇ।
ਅਤੇ ਇਹੀ ਬੇਨਤੀ ਹੈ, ਕਿਉਂਕਿ ਜਿੰਨਾ ਆਪਾਂ ਖਰਚਾ ਬਾਹਰ ਜਾਣ 'ਤੇ ਕਰਦੇ ਹਾਂ, ਉਨੇ ਖਰਚੇ ਦੇ ਵਿੱਚ ਆਪਾਂ ਆਪਣੇ ਪੰਜਾਬ ਦੇ ਵਿੱਚ ਰੁੱਖ ਲਗਾਈਏ ਅਤੇ ਉਹਦੇ ਨਾਲ ਨਾ ਤਾਂ ਵਾਤਾਵਰਨ ਸਹੀ ਹੋਵੇ, ਹੈ ਨਾ, ਆਪਾਂ ਨੂੰ ਆਕਸੀਜਨ ਮਿਲੇ ਅਤੇ ਬਾਕੀ ਮੌਸਮ ਸਹੀ ਹੋਵੇ, ਮੀਂਹ ਪੈਣ, ਹੈ ਨਾ, ਵੱਧ ਤੋਂ ਵੱਧ। ਅਤੇ ਆਪਾਂ ਨੂੰ ਬਾਹਰ ਜਾਣ ਦੀ ਬਜਾਏ ਆਪਾਂ ਪੰਜਾਬ ਦੇ ਵਿੱਚ ਹੀ ਆਪਾਂ ਪੰਜਾਬ ਨੂੰ ਹੀ ਸ਼ਿਮਲਾ ਬਣਾ ਲਈਏ। ਇਹੀ ਬੇਨਤੀ ਹੈ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਰੁੱਖ ਲਗਾਓ। ਚਲੋ ਜਿੰਨਾ ਵੀ ਹੋ ਸਕਦਾ, ਕੋਈ ਇੱਕ ਲਗਾ ਸਕਦਾ, ਕੋਈ ਦੋ ਲਗਾ ਸਕਦਾ, ਕੋਈ ਦਸ ਲਗਾ ਸਕਦਾ, ਕੋਈ ਸੌ ਲਗਾ ਸਕਦਾ, ਹੈ ਨਾ, ਜੋ ਵੀ ਲਗਾ ਸਕਦਾ ਲਗਾਓ ਜ਼ਰੂਰ। ਅਤੇ ਆਪਾਂ ਖੇਤਾਂ ਦੇ ਵਿੱਚੋਂ ਵੀ ਜੀਰੀਆਂ ਜਦੋਂ ਦੀਆਂ ਲੱਗਣ ਲੱਗੀਆਂ ਨੇ, ਉਦੋਂ ਦੇ ਆਪਾਂ ਦਰੱਖਤ ਖਤਮ ਕਰੀ ਜਾਂਦੇ ਹਾਂ, ਕਿਉਂਕਿ ਕਹਿੰਦੇ ਫਸਲ ਦਾ ਨੁਕਸਾਨ ਕਰਦੇ ਨੇ। ਅਤੇ ਦੇਖੋ ਇੰਨੇ ਕੁ ਨੁਕਸਾਨ ਦੇ ਨਾਲ ਕੋਈ ਭੁੱਖਾ ਨਹੀਂ ਮਰਦਾ, ਹੈ ਨਾ। ਪਹਿਲਾਂ ਵੀ ਇੰਨੇ ਦਰੱਖਤ ਹੁੰਦੇ ਤੇ ਫਸਲਾਂ ਘੱਟ ਹੁੰਦੀਆਂ ਤੇ ਉਦੋਂ ਕਿਹੜਾ ਲੋਕ ਭੁੱਖੇ ਮਰਦੇ ਸੀ। ਹੁਣ ਦੇ ਨਾਲੋਂ ਪਹਿਲਾਂ ਲੋਕ ਸੁਖਾਲੇ ਸੀ, ਹੁਣ ਬਹੁਤ ਔਖੇ ਨੇਗੇ, ਕਿਉਂਕਿ ਹਰ ਇੱਕ ਦੇ ਸਿਰ ਕਰਜ਼ਾ ਹੈ, ਖਰਚੇ ਜ਼ਿਆਦਾ ਨੇ ਆਪਣੇ। ਅਤੇ ਆਪਣੇ ਖਰਚਿਆਂ ਨੂੰ ਕੰਟਰੋਲ ਕਰੀਏ ਅਤੇ ਰੁੱਖ ਲਗਾਈਏ ਵੱਧ ਤੋਂ ਵੱਧ, ਅਤੇ ਆਪਣਾ ਜੀਵਨ ਹੈ ਜਿਹੜਾ ਉਹਨੂੰ ਜਦ ਵੱਧ ਤੋਂ ਵੱਧ ਆਪਾਂ ਸਾਦਾ ਜੇ ਜਿਉਣਾ ਸਿੱਖੀਏ ਨਾ, ਅਤੇ ਉਹਦੇ ਨਾਲ ਵਧੀਆ ਚਲੋ ਆਪਣੀ ਲਾਈਫ ਹੀ ਉਹਦੇ ਨਾਲ ਸਹੀ ਹੋ ਜੂਗੀ, ਹੈ ਨਾ, ਸੁਖੀ ਹੋ ਜੂਗੀ। ਅਤੇ ਇਹੀ ਬੇਨਤੀ ਹੈਗੀ। ਚਲੋ ਜੀ, ਇੰਨੀਆਂ ਕੁ ਗੱਲਾਂ ਜੇ ਕਿਸੇ ਨੂੰ ਵਧੀਆ ਲੱਗੀਆਂ ਤਾਂ ਕਮੈਂਟ ਕਰ ਦਿਓ, ਜੇ ਨਾ ਵਧੀਆ ਲੱਗੀਆਂ ਤਾਂ ਵੀ ਕਮੈਂਟ ਕਰ ਦਿਓ। ਕਮੈਂਟ ਤਾਂ ਕਰਨੇ ਹੀ ਨੇਗੇ ਤੁਸੀਂ, ਅਤੇ ਕਮੈਂਟ ਜ਼ਰੂਰ ਕਰਿਓ। ਨਹੀਂ ਵਧੀਆ ਲੱਗੀਆਂ ਤਾਂ ਵੀ ਦੱਸ ਦਿਓ, ਜੇ ਵਧੀਆ ਲੱਗੀਆਂ ਤਾਂ ਵੀ ਦੱਸ ਦਿਓ, ਕਮੈਂਟ ਜ਼ਰੂਰ ਕਰਿਓ। ਅਤੇ ਬਾਕੀ ਹਜੇ ਕਾਫੀ ਦਿਨ ਪਿਆ ਹੈਗਾ, ਹਜੇ ਤਾਂ ਬਾਰਾਂ ਕੁ ਵੱਜੇ ਨੇ। ਦੇਖਦੇ ਹਾਂ ਇਹ ਤੋਂ ਬਾਅਦ ਆਪਾਂ ਨੇ ਕੀ ਕਰਨਾ। ਧੂਰੀ ਜਾਣ ਦਾ ਆਪਣਾ ਕੈਂਸਲ ਹੋ ਗਿਆ, ਅਤੇ ਉਹ ਵੀਰੇ ਨੂੰ ਮੈਂ ਫੋਨ ਕਰਿਆ ਅਤੇ ਉਹ ਕਹਿੰਦੇ ਵੀ ਅੱਜ ਮੈਂ ਜਾ ਰਿਹਾ ਬਾਹਰ, ਵੀ ਸ਼ਾਮ ਨੂੰ ਸੁਨੇਹਾ ਆ ਗਿਆ, ਸੁਨੇਹਾ ਕਾ ਸ਼ਾਮ ਨੂੰ ਆ ਜਾ, ਨਹੀਂ ਫਿਰ ਕੱਲ੍ਹ ਨੂੰ। ਅਤੇ ਬਾਕੀ ਹੁਣ ਆਪਾਂ ਮੌਸਮ ਖਰਾਬ ਹੈ, ਸ਼ਾਮ ਨੂੰ ਜਾਂਦੇ ਨਹੀਂ, ਆਪਾਂ ਕੱਲ੍ਹ ਨੂੰ ਹੀ ਜਾਵਾਂਗੇ। ਅਤੇ ਕੱਲ੍ਹ ਨੂੰ ਆਪਾਂ ਜਾ ਕੇ ਫਾਈਨਲ ਕਰ ਆਵਾਂਗੇ ਅਤੇ ਫਿਰ ਉਸ ਤੋਂ ਬਾਅਦ ਆਪਾਂ ਦੂਸਰੇ ਗਾਣੇ ਦੀ ਤਿਆਰੀ ਸ਼ੁਰੂ ਕਰ ਦਾਂਗੇ ਅਤੇ ਫਿਰ ਇਹਦੀ ਵੀਡੀਓ ਬਾਰੇ ਸੋਚਾਂਗੇ ਵੀ ਬਣਾਉਣੀ ਹੈ ਜਾਂ ਕਿਵੇਂ ਕਰਨੀ ਹੈ। ਚਲੋ ਜੀ, ਮਿਲਦੇ ਹਾਂ ਇਸ ਤੋਂ ਬਾਅਦ, ਆਪਾਂ ਦੇਖਦੇ ਹਾਂ ਕੀ ਕਰਨਾ ਹੈ। ਦੇਖੋ ਜੀ ਕਿੰਨਾ ਬੱਦਲ ਹੈ, ਕਾਲੀ ਘਾਟ ਹੈ ਬਿਲਕੁਲ, ਪਰ ਪਤਾ ਨਹੀਂ ਕਿਉਂ ਮੀਂਹ ਨਹੀਂ ਪੈ ਰਿਹਾ। ਹੁਣ ਇੱਕ ਰੱਬ ਮੀਂਹ ਪਾ ਦੇ ਤਾਂ ਵਧੀਆ ਗੱਲ ਹੈਗੀ। ਲਓ ਜੀ, ਮੀਂਹ ਆ ਗਿਆ, ਆਇਆ ਤਾਂ ਇੱਕ ਵਾਰੀ ਪੂਰੇ ਜ਼ੋਰ ਦੀ ਹੈ। ਹੁਣ ਦੇਖੋ ਵੀ ਕਿੰਨਾ ਕੁ ਪੈਂਦਾ, ਕਿੰਨਾ ਕੁ ਨਾ। ਹੁਣ ਦੱਸਿਆ ਦੀ ਵੀ ਤਿਆਰੀ ਹੈ ਬਿਲਕੁਲ ਮੀਂਹ ਦੀ, ਪੂਰੇ ਜ਼ੋਰ ਦਾ ਮੀਂਹ ਉਤਰਿਆ ਆ। ਤੇ ਅੱਜ ਮੀਂਹ ਪੈ ਜੇ ਚੰਗੀ ਗੱਲ ਹੈ, ਨਹੀਂ ਰੁਪਿੰਦਰ ਢਿੱਲੋਂ ਵਰਗੇ ਫੇਰ ਮਜ਼ਾਕ ਉਡਾਉਣਗੇ, ਕਹਿੰਦੇ ਤੂੰ ਕੈਮਰਾ ਲੈ ਕੇ ਆ ਜਾਂਦਾ, ਮੀਂਹ ਨਹੀਂ ਪੈਣ ਦਿੰਦਾ। ਤੇ ਦੇਖੋ ਜੀ, ਬਹੁਤ ਮੀਂਹ ਉਤਰਿਆ ਇੱਕੇ ਲਖਤ ਪੂਰਾ। ਤੇ ਅੱਜ ਰੱਬ ਵਧੀਆ ਮੀਂਹ ਪਾ ਦੇ ਆਪਣੇ ਪਿੰਡ ਵੀ। ਚਲੋ ਲਓ ਜੀ, ਮੈਂ ਲੈਤੇ ਨੇ ਮੱਕੀ ਦੇ ਦਾਣੇ ਮੁਰਮਰੇ, ਤੇ ਇੱਥੋਂ ਦੀ ਜਾਂਦਾ ਸੀ ਵੇਚਣ ਵਾਲਾ।
ਮੇਰਾ ਦਿਲ ਕੀਤਾ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਨੂਣ ਜਿਹਾ ਲੱਗਿਆ ਹੁੰਦਾ, ਦੇਖੋ ਬਹੁਤ ਸੋਹਣੇ ਨੇਗੇ। ਥੋੜ੍ਹਾ ਥੋੜ੍ਹਾ ਨੂਣ ਲੱਗਿਆ ਹੁੰਦਾ, ਬਹੁਤ ਵਧੀਆ ਲੱਗਦੇ ਨੇ ਖਾਣ ਦੇ ਵਿੱਚ। ਮੱਕੀ ਦੇ ਮੁਰਮਰੇ, ਅਸੀਂ ਇਹਨਾਂ ਨੂੰ ਮੁਰਮਰੇ ਕਹਿੰਦੇ ਹਾਂ, ਤੁਹਾਡੇ ਵੱਲ ਕੀ ਕਹਿੰਦੇ ਨੇ ਜ਼ਰੂਰ ਦੱਸਿਓ ਕਮੈਂਟ ਕਰਕੇ। ਦੇਖੋ ਜੀ ਸਾਡੇ ਪਿੰਡ ਦਾ ਵਿਕਾਸ, ਥੋੜ੍ਹਾ ਜਿਹਾ ਮੀਂਹ ਪਿਆ ਹੈਗਾ ਤੇ ਪਾਣੀ ਦੇਖੋ ਘਰਾਂ 'ਚ ਵੜ ਚੱਲਿਆ ਲੋਕਾਂ ਦੇ। ਟੋਬੇ ਨੇ ਜਿਹੜੇ ਲੋਕਾਂ ਨੇ ਰੋਕ ਲਏ ਸਾਰੇ, ਦੇਖੋ। ਹੂੰ। ਟੋਬਿਆਂ 'ਚ ਲੋਕਾਂ ਨੇ ਭਰਤ ਪਾ ਪਾ ਕੇ ਰੋਕ ਲਏ ਤੇ ਪਾਣੀ ਵੀਹਾਂ 'ਚ ਖੜ੍ਹਾ ਹੈਗਾ। ਦੇਖੋ ਜੀ ਫੁੱਲ ਬੂਟੇ ਕਿੰਨੇ ਸੋਹਣੇ ਹੋ ਜਾਂਦੇ ਨੇਗੇ ਮੀਂਹ ਪੈਣ ਨਾਲ, ਸਾਰਾ ਗਰਦਾ ਗੱਪਾ ਇਹਨਾਂ ਦਾ ਲਹਿ ਜਾਂਦਾ ਤੇ ਸੋਹਣੇ ਸੋਹਣੇ ਲੱਗਣ ਲੱਗ ਜਾਂਦੇ ਨੇ। ਫੁੱਲ ਬਹੁਤ ਖਿੜਦੇ ਹੈਗੇ ਨਾ ਬਗੀਚੀ ਦੇ ਵਿੱਚ। ਤੇ ਜਿੰਨਾ ਕੁ ਹੁੰਦਾ ਨਾ ਆਪਾਂ ਫੁੱਲ ਬੂਟਿਆਂ ਦੇ ਹਰਿਆਲੀ ਦੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿੰਨੀ ਕੁ ਜਗ੍ਹਾ ਹੈਗੀ ਹੈ। ਤੇ ਤੁਸੀਂ ਦੇਖ ਹੀ ਸਕਦੇ ਹੋ ਆਪਣੇ ਘਰ ਬਹੁਤ ਛੋਟਾ ਹੈਗਾ, ਛੋਟਾ ਜਿਹਾ ਹੀ ਵਿਹੜਾ ਹੈਗਾ ਵਿੱਚ, ਤੇ ਜਿਹਦੇ ਵਿੱਚ ਸੰਦ ਵੀ ਖੜ੍ਹੇ ਆ ਸਾਰੇ, ਟਰੈਕਟਰ ਹੋ ਗਏ, ਦੋਵਾਂ ਭਰਾਵਾਂ ਦੀਆਂ ਗੱਡੀਆਂ ਹੋ ਗਈਆਂ, ਸਾਈਕਲ, ਸਕੂਟਰ, ਮੋਟਰਸਾਈਕਲ ਹੋ ਗਏ, ਉੱਧਰ ਪਸ਼ੂ ਵੀ ਹੋ ਗਏ। ਤੇ ਫਿਰ ਵੀ ਆਪਾਂ ਵਿੱਚ ਇੰਨੀ ਇੱਕ ਸਾਈਡ 'ਤੇ ਇੱਕ ਸਾਈਡ 'ਤੇ ਗਮਲੇ ਰੱਖੇ ਹੋਏ ਨੇ ਵੀ ਚਲੋ ਵਧੀਆ ਲੱਗਦੇ ਨੇ ਹੈ ਨਾ, ਹਰਿਆਲੀ ਚਾਹੀਦੀ ਹੈ ਘਰ ਦੇ ਵਿੱਚ, ਉੱਠਦਿਆਂ ਦੇ ਮੱਥੇ ਲੱਗਦੀ ਹੈ, ਵਧੀਆ ਲੱਗਦਾ ਹੈਗਾ। ਤੇ ਲਓ ਜੀ ਮੈਂ ਹੁਣ ਵਿਹੜੇ ਦੇ ਵਿੱਚ ਬੈਠ ਗਿਆ ਤੀ ਆ ਕੇ, ਕਿਉਂਕਿ ਸ਼ਾਮ ਜੀ ਹੋ ਚੱਲੀ ਹੈ ਕਾਫੀ ਤੇ ਬਾਕੀ ਬੱਦਲ ਹੋਏ ਵੇ ਨੇ, ਮੌਸਮ ਵਧੀਆ, ਹਵਾ ਚੱਲਦੀ ਹੈ। ਤੇ ਹੁਣ ਆਪਾਂ ਕਰ ਦਿਆਂਗੇ ਬਲੌਗ ਦਾ ਇੱਥੇ ਐਂਡ, ਤੇ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੇਂ ਬਲੌਗ ਦੇ ਵਿੱਚ। ਤੁਹਾਡੀ ਜ਼ਿੰਮੇਵਾਰੀ ਹੈ ਬਸ ਲਾਈਕ, ਸ਼ੇਅਰ ਤੇ ਕਮੈਂਟ ਕਰਨਾ, ਤੇ ਮੇਰਾ ਫਰਜ਼ ਸੀਗਾ ਬਲੌਗ ਬਣਾਉਣਾ ਤੇ ਤੁਹਾਨੂੰ ਤੁਹਾਡੇ ਸਾਹਮਣੇ ਪੇਸ਼ ਕਰਨਾ, ਉਹ ਆਪਾਂ ਹਰ ਰੋਜ਼ ਕਰਦੇ ਹਾਂ। ਤੇ ਤੁਸੀਂ ਵੀ ਆਪਣਾ ਫਰਜ਼ ਸਮਝ ਕੇ ਜ਼ਰੂਰ ਕਮੈਂਟ ਕਰਿਓ, ਨਵੇਂ ਮੈਂਬਰਾਂ ਨੂੰ ਬੇਨਤੀ ਜ਼ਰੂਰ ਹਾਜ਼ਰੀ ਲਵਾਇਆ ਕਰੋ। ਤੇ ਬਾਕੀ ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰੇ ਨਵੇਂ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।